ਡੀਲ ਕਰਨਾ, ਫਿਰ ਫਰਕ ਕੀ? ਫਿਰ ਤਾਂ ਲੋਕ ਇਹੀ ਕਹਿਣਗੇ ਨਾ ਜੀ ਵੀ ਕਾਲੇ ਅੰਗਰੇਜ਼ ਆ ਗਏ। ਭਗਤ ਸਿੰਘ ਨੇ ਵੀ ਇਹੀ ਕਿਹਾ ਸੀ ਨਾ ਵੀ ਆਜ਼ਾਦੀ ਤਾਂ ਮਿਲ ਜੂ, ਪਰ ਮੈਨੂੰ ਖਤਰਾ ਇਹ ਆ ਵੀ ਕਾਲੇ ਅੰਗਰੇਜ਼ਾਂ ਦੇ ਹੱਥ ਮੁਲਕ ਦੀ ਸੱਤਾ ਆਜੂ, ਮਸਲੇ ਉਹ ਹੱਲ ਨਹੀਂ ਹੋਣੇ। ਉਹਨਾਂ ਨੇ ਭਗਤ ਸਿੰਘ ਦੀ ਉਸੇ ਆਵਾਜ਼ ਨੂੰ ਨਵੇਂ ਰੂਪ 'ਚ ਅੱਗੇ ਚੱਕਿਆ। ਹੁਣ ਆਪਾਂ ਕਹਿੰਦੇ ਸਾਡਾ ਰਾਜ ਆ, ਠੀਕ ਆ, ਸਾਡਾ ਰਾਜ ਆ, ਮੁਲਕ ਆਜ਼ਾਦ ਆ, ਪਰ ਸੂਬੇ ਤਾਂ ਗੁਲਾਮ ਨੇ ਨਾ ਜੀ। ਸਾਰੇ ਸੂਬਿਆਂ ਤੋਂ ਅਧਿਕਾਰ ਖੋਹ ਲਏ ਤੁਸੀਂ, ਲੋਕਾਂ ਤੋਂ ਲਿਖਣ ਬੋਲਣ ਦਾ ਅਧਿਕਾਰ ਖੋਹਲੀ ਜਾਂਦੇ ਹੋ। ਮੀਡੀਆ ਨਾਲ ਕੀ ਹੋਇਆ? ਵਿਰੋਧੀ ਜੋ ਕੋਈ ਬੋਲਦੇ ਨੇ, ਮਤਲਬ ਕਿੰਨਾ ਕਿੰਨਾ ਚਿਰ ਦੇ ਜੇਲ੍ਹਾਂ 'ਚ ਤੁੰਨੇ ਹੋਏ ਨੇ। ਸੋ ਇਹੀ ਜਿਹੀ ਹਾਲਤ ਦੇ ਵਿੱਚ ਇਹ ਜਿਹੜਾ ਰੋਸ ਪ੍ਰਗਟਾਵਾ ਨੌਜਵਾਨਾਂ ਦਾ, ਜਦੋਂ ਸਾਰੇ ਵਿਰੋਧੀ ਉਹਦੇ ਖਿਲਾਫ ਇਕੱਠੇ ਹੋ ਗਏ, ਹੁਣ ਮੋਦੀ ਦੇ ਰਾਜ ਨੂੰ ਉਲਟਾਉਣ ਦਾ ਖਤਰਾ, ਕਿਉਂਕਿ ਸਾਰੇ ਵਿਰੋਧੀ ਇਕੱਠੇ ਹੋ ਰਹੇ ਨੇ ਤੇ ਜੇ ਸੱਚੀ ਮੁੱਚੀ ਇਕੱਠੇ ਹੋ ਜਾਣ ਉਲਟਾਇਆ ਵੀ ਜਾ ਸਕਦਾ।
ਬਿਲਕੁਲ।
ਨਵੀਂ ਸੰਸਦ ਬਣਾਈ ਆ, ਬੜੇ ਜ਼ੋਰ ਨਾਲ ਬਣਾਈ ਆ, ਬੜੇ ਵੱਖਰੇ ਤਰੀਕਿਆਂ ਨਾਲ ਬਣਾਈ ਆ, ਉਹਨੂੰ ਹਿੰਦੂਤਵ ਦੀ ਪਾਣ ਚਾੜ੍ਹੀ ਗਈ ਆ ਪੂਰੀ। ਕੱਲੀ ਇਸ ਗੱਲ ਨਹੀਂ, ਜੇ ਤੁਸੀਂ ਇਹ ਦੇਖੋ, ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ ਸੀ ਕਿ ਪਿਛਲੀ ਤੋਂ ਸ਼ਾਇਦ ਪਿਛਲੀ ਲੋਕ ਸਭਾ ਸਰਕਾਰੀ ਧਿਰ ਨੇ ਨਹੀਂ ਚੱਲਣ ਦਿੱਤੀ।
ਬਿਲਕੁਲ।
ਇੱਕ ਤਾਂ ਹੁੰਦਾ ਨਾ ਵਿਰੋਧੀ ਧਿਰ ਨਾ ਚੱਲਣ ਦੇਵੇ, ਇੱਕ ਸਰਕਾਰੀ ਧਿਰ ਕਹਿੰਦੀ ਹੈ ਵੀ ਅਸੀਂ ਇਹ ਚੱਲਣ ਹੀ ਨਹੀਂ ਦੇਣੀ, ਕਰਦੀ ਫਿਰ ਉਹ ਆਪਦੀ ਮਨਮਰਜ਼ੀ ਆ, 15 ਮਿੰਟਾਂ 'ਚ 15 ਬਿੱਲ ਪਾਸ ਕਰ ਦਿਓ। ਹੁਣ ਇੱਕ ਵੱਡੀ ਜਿਹੜੀ ਗੱਲ ਹੋ ਗਈ, ਜਿਹੜੀ ਭਗਤ ਸਿੰਘ ਨੇ ਉਸ ਵੇਲੇ ਆਵਾਜ਼ ਦਿੱਤੀ ਸੀ ਬੋਲਿਆਂ ਦੇ ਕੰਨਾਂ 'ਚ ਆਵਾਜ਼ ਪਹੁੰਚਾਉਣ ਲਈ।
ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਲੋਕ ਸਭਾ ਵਿੱਚ ਪੈ ਰਹੇ ਰੌਲੇ ਰੱਪੇ ਦੀ ਤੇ ਨਾਲ ਪੰਜਾਬ ਦੀ ਪੰਥਕ ਸਿਆਸਤ ਦੀ। ਰੌਲਾ ਰੱਪਾ ਇਹ ਆ ਕਿ ਬਹੁਤ ਸਾਰੇ ਐਮਪੀਜ਼ ਨੂੰ ਲੋਕ ਸਭਾ ਚੋਂ ਬਾਹਰ ਕੱਢ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ। ਇਹ ਸ਼ਾਇਦ ਪਹਿਲੀ ਵਾਰ ਹੋਇਆ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਮੁਅੱਤਲੀਆਂ ਕੀਤੀਆਂ ਹੋਣ। ਮੇਰੇ ਨਾਲ ਨੇ ਸਰਦਾਰ ਮਾਲਵਿੰਦਰ ਸਿੰਘ ਮਾਲੀ, ਜੋ ਸਿਆਸੀ ਮਾਹਰ ਨੇ ਤੇ ਹਰ ਮੁੱਦੇ ਤੇ ਆਪਣੀ ਗੱਲ ਸਪਸ਼ਟ ਰੱਖਦੇ ਨੇ। ਮਾਲੀ ਸਾਹਿਬ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਲੋਕ ਸਭਾ ਦੇ ਵਿੱਚ 141 ਜਿਹੜੇ ਹੈਗੇ ਐਮਪੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ, ਇਹਦੇ ਬਾਰੇ ਕੀ ਕਹਿਣਾ ਕਿ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਪੂਰੀ ਤਰ੍ਹਾਂ ਨਾਲ ਲਾਗੂ ਕੀਤੀ ਜਾ ਰਹੀ ਹੈ?
ਨਹੀਂ, ਕੱਲੀ ਡਿਕਟੇਟਰਸ਼ਿਪ ਦਾ ਸਵਾਲ ਨਹੀਂ ਜੀ।
ਹਾਂਜੀ।
ਮਤਲਬ ਜਦੋਂ ਮੋਦੀ ਨੇ ਨਾਅਰਾ ਦਿੱਤਾ ਸੀ ਕਾਂਗਰਸ ਮੁਕਤ ਭਾਰਤ, ਠੀਕ ਆ, ਕਈ ਵਾਰ ਚੰਗਾ ਲੱਗਦਾ ਕਈਆਂ ਨੂੰ ਵੀ ਯਾਰ ਕਾਂਗਰਸ ਬੜੀ ਮਾੜੀ ਜਮਾਤ ਆ, ਇਹਦੀ ਲੋੜ ਨਹੀਂ, ਇਹਦਾ ਖਾਤਮਾ ਹੋਣਾ ਜ਼ਰੂਰੀ ਆ। ਪਰ ਜਮਹੂਰੀਅਤ ਦੇ ਵਿੱਚ ਵਿਰੋਧੀ ਧਿਰ ਤੋਂ ਬਿਨਾਂ ਜਮਹੂਰੀਅਤ ਦੀ ਕੋਈ ਹੋਂਦ ਹੀ ਨਹੀਂ।
ਓਕੇ।
ਚਾਹੇ ਉਹ ਚੰਗੀ ਧਿਰ ਆ, ਚਾਹੇ ਮਾੜੀ ਆ, ਚਾਹੇ ਨਿਕੰਮੀ ਆ, ਜੋ ਮਰਜ਼ੀ ਆ। ਜੇ ਜਮਹੂਰੀਅਤ ਤਾਂ ਹੀ ਬਚਦੀ ਆ ਜੇ ਵਿਰੋਧੀ ਧਿਰਾਂ ਜਾਂ ਵਿਰੋਧੀ ਧਿਰਾਂ ਹੈਗੀਆਂ ਨੇ ਜਿਹੜੀਆਂ ਸਰਕਾਰ ਦੇ ਨਾਲ ਵਿਰੋਧ 'ਚ ਆਲੋਚਨਾ 'ਚ ਪੈਂਦੀਆਂ ਨੇ। ਉਦੋਂ ਬੜਾ ਰੌਲਾ ਉੱਠਿਆ ਸੀ ਇਸ ਮਸਲੇ ਤੇ। ਉਦੋਂ ਆਰਐਸਐਸ ਦੇ ਮੁਖੀ ਸ਼ਾਇਦ ਭਾਗਵਤ ਨੇ ਬਿਆਨ ਦਿੱਤਾ ਸੀ ਵੀ ਇਹ ਨਾਅਰਾ ਮੋਦੀ ਦਾ ਹੋ ਸਕਦਾ, ਕਾਂਗਰਸ ਮੁਕਤ ਭਾਰਤ, ਇਹ ਆਰਐਸਐਸ ਦਾ ਨਾਅਰਾ ਨਹੀਂ, ਕਿਉਂਕਿ ਹੁਣ ਤੱਕ ਜਿਹੜੀ ਆਰਐਸਐਸ ਨੇ ਆਪਣੀ ਸਿਆਸਤ ਅੱਗੇ ਵਧਾਈ ਆ ਉਹ ਕਾਂਗਰਸ ਦੇ ਰਾਹੀਂ ਵਧਾਈ ਆ। ਆਰਐਸਐਸ ਇੱਕ ਇਹੋ ਜਿਹੀ ਜਮਾਤ ਆ ਜਿਹਦੇ ਬਹੁਤ ਆਲ੍ਹਣਿਆਂ 'ਚ ਆਂਡੇ ਦਿੱਤੇ ਹੋਏ ਨੇ।
ਓਕੇ।
ਇਸ ਕਰਕੇ ਉਹਨਾਂ ਨੇ ਇਹ ਤੋਂ ਪਿੱਛੇ ਹਟੇ ਸੀ। ਦੂਜੀ ਗੱਲ, ਜਦੋਂ ਤੁਸੀਂ ਤਾਕਤਾਂ ਦਾ ਕੇਂਦਰੀਕਰਨ ਕਰਦੇ ਹੋ ਨਾ ਜੀ, ਸਾਰੇ ਅਧਿਕਾਰ ਆਪਦੇ ਹੱਥ 'ਚ ਲੈਂਦੇ ਹੋ, ਉਹਦੇ ਵਿੱਚੋਂ ਤਾਨਾਸ਼ਾਹੀ ਤੇ ਫਾਸ਼ੀਵਾਦ ਨਿਕਲਦਾ।
ਤੁਹਾਨੂੰ ਤਾਂ ਪਤਾ ਹੀ ਹੈ ਨਾ, ਜਦੋਂ ਇਹ ਨਾਅਰਾ ਲੱਗਿਆ ਸੀ Indira is India, India is Indira.
ਬਿਲਕੁਲ।
ਹੁਣ ਜਿਵੇਂ ਆ ਗਿਆ ਵੀ ਕੇਜਰੀਵਾਲ ਆਪ, ਆਪ is Kejriwal, Modi ਹੈ ਤਾਂ ਮੁਮਕਿਨ ਹੈ। ਇੰਦਰਾ ਵੀ ਉਸੇ ਤਰ੍ਹਾਂ ਉਹਦਾ ਰਾਜ ਉਲਟਾਇਆ ਸੀ ਨਾ, ਜਦੋਂ ਸਾਰੇ ਵਿਰੋਧੀ ਉਹਦੇ ਖਿਲਾਫ ਇਕੱਠੇ ਹੋ ਗਏ। ਹੁਣ ਮੋਦੀ ਦੇ ਰਾਜ ਨੂੰ ਉਲਟਾਉਣ ਦਾ ਖਤਰਾ, ਕਿਉਂਕਿ ਸਾਰੇ ਵਿਰੋਧੀ ਇਕੱਠੇ ਹੋ ਰਹੇ ਨੇ, ਤੇ ਜੇ ਸੱਚੀ ਮੁੱਚੀ ਇਕੱਠੇ ਹੋ ਜਾਣ ਉਲਟਾਇਆ ਵੀ ਜਾ ਸਕਦਾ।
ਬਿਲਕੁਲ।
ਨਵੀਂ ਸੰਸਦ ਬਣਾਈ ਆ, ਬੜੇ ਜ਼ੋਰ ਨਾਲ ਬਣਾਈ ਆ, ਬੜੇ ਵੱਖਰੇ ਤਰੀਕੇ ਨਾਲ ਬਣਾਈ ਆ, ਉਹਨੂੰ ਹਿੰਦੂਤਵ ਦੀ ਪਾਣ ਚਾੜ੍ਹੀ ਗਈ ਆ ਪੂਰੀ। ਕੱਲੀ ਇਸ ਗੱਲ ਨਹੀਂ, ਜੇ ਤੁਸੀਂ ਇਹ ਦੇਖੋ, ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ ਸੀ ਕਿ ਪਿਛਲੀ ਤੋਂ ਸ਼ਾਇਦ ਪਿਛਲੀ ਲੋਕ ਸਭਾ ਸਰਕਾਰੀ ਧਿਰ ਨੇ ਨਹੀਂ ਚੱਲਣ ਦਿੱਤੀ।
ਬਿਲਕੁਲ।
ਇੱਕ ਤਾਂ ਹੁੰਦਾ ਨਾ ਵਿਰੋਧੀ ਧਿਰ ਨਾ ਚੱਲਣ ਦੇਵੇ, ਇੱਕ ਸਰਕਾਰੀ ਧਿਰ ਕਹਿੰਦੀ ਹੈ ਵੀ ਅਸੀਂ ਇਹ ਚੱਲਣ ਹੀ ਨਹੀਂ ਦੇਣੀ, ਕਰਦੀ ਫਿਰ ਉਹ ਆਪਦੀ ਮਨ ਮਰਜ਼ੀ ਆ, 15 ਮਿੰਟਾਂ 'ਚ 15 ਬਿੱਲ ਪਾਸ ਕਰ ਦਿਓ। ਹੁਣ ਇੱਕ ਵੱਡੀ ਜਿਹੜੀ ਗੱਲ ਹੋ ਗਈ, ਜਿਹੜੀ ਭਗਤ ਸਿੰਘ ਨੇ ਉਸ ਵੇਲੇ ਆਵਾਜ਼ ਦਿੱਤੀ ਸੀ ਬੋਲਿਆਂ ਦੇ ਕੰਨਾਂ 'ਚ ਆਵਾਜ਼ ਪਹੁੰਚਾਉਣ ਲਈ, ਅੱਜ ਇੱਕ ਗਰੁੱਪ ਨੂੰ ਜਾਂ ਲੋਕਾਂ ਨੂੰ ਮਹਿਸੂਸ ਹੋਇਆ ਵੀ ਇਹ ਕਿਸੇ ਦਾ ਜਵਾਬ ਨਹੀਂ, ਮਨ ਦੀ ਬਾਤ ਕਹਿੰਦਾ, ਜਨ ਦੀ ਬਾਤ ਨਹੀਂ ਕਰਦਾ, ਅੱਜ ਤੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕਿਸੇ ਸਵਾਲ ਦਾ ਜਵਾਬ ਨਹੀਂ ਦਿੰਦਾ, ਮਨੀਪੁਰ ਐਰਾ ਵਗੈਰਾ ਕਿੰਨੀਆਂ ਗੱਲਾਂ ਕਰ ਲਓ ਤੁਸੀਂ। ਉਹਨਾਂ ਦੇ ਮਨ 'ਚ ਆਇਆ, ਉਹਨਾਂ ਨੇ ਮਹਿੰਗਾਈ ਤੇ ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਲੈ ਕੇ ਉੱਥੇ ਰੰਗ ਵਾਲੇ ਪਟਾਕੇ ਛੱਡੇ। ਇਹ ਕੋਈ ਹਮਲਾ ਨਹੀਂ ਸੀ, ਪਹਿਲੀ ਗੱਲ। ਹਮਲਾ ਤਾਂ ਭਗਤ ਸਿੰਘ ਵਾਲਾ ਵੀ ਨਹੀਂ ਸੀ, ਪ੍ਰੋਟੈਸਟ ਸੀ। ਹੁਣ ਇਹ ਕਹਿੰਦੇ ਸੀ ਪੁਰਾਣੀਆਂ ਬੜੀਆਂ ਉਹ 'ਚ ਘਾਟਾਂ ਨੇ, ਨਵੀਂ ਬਿਲਡਿੰਗ ਦੇ ਵਿੱਚ ਆਹ ਕਰਤਾ ਜੀ, ਸਿਕਿਉਰਿਟੀ 7 ਲੇਅਰ ਕਰਤੀ, ਐ ਨਹੀਂ ਹੋ ਸਕਦਾ, ਐ ਨਹੀਂ ਹੋ ਸਕਦਾ। ਜਾਣੀ ਇਹਨਾਂ ਦੇ ਇੱਕ ਤਾਂ ਉਹ ਵਰਤਾਂਤ ਦੀ ਫੂਕ ਨਿਕਲ ਗਈ। ਇੱਕ ਇਹ ਸਵਾਲ ਉੱਭਰ ਆਇਆ ਕਿ ਮੁਲਕ ਦੀ ਹਾਲਤ ਕੀ ਆ, ਅੱਜ ਮੁਲਕ ਨੂੰ ਫੇਰ ਭਗਤ ਸਿੰਘ ਦੇ ਵਾਰਸਾਂ ਦੀ ਲੋੜ ਆ, ਮਹਿੰਗਾਈ ਬੇਰੁਜ਼ਗਾਰੀ ਦੇ ਮਸਲੇ। ਹੁਣ ਇਹ ਮਸਲੇ ਤੇ ਕੁਝ ਜਵਾਬ ਦੇਣ ਨੂੰ ਤਿਆਰ ਨਹੀਂ।
ਪਰ ਉਹ ਕਹਿੰਦੇ ਸੀ ਕਿ ਇਹਦੇ ਉੱਤੇ ਡਿਸਕਸ਼ਨ ਹੋਵੇ, ਜਿਹੜੇ ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ, ਜੋ ਮੋਦੀ ਵਿਰੋਧੀ ਜਿਹੜੀਆਂ ਧਿਰਾਂ ਨੇ ਸਾਰੀਆਂ। ਹੁਣ ਉਹ ਅੱਜ ਉਹਨਾਂ ਨੇ ਇੱਕ ਮੀਟਿੰਗ ਵੀ ਕੀਤੀ ਹੈ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਵਿਰੋਧ ਕਾਰਨ ਸਗੋਂ ਤੇ ਮਜ਼ਬੂਤ ਹੋਣਗੇ ਵਿਰੋਧੀ ਧਿਰਾਂ, ਮੋਦੀ ਨੂੰ ਜ਼ਿਆਦਾ ਨੁਕਸਾਨ ਹੋ ਸਕਦਾ?
ਨਹੀਂ, ਬਿਲਕੁਲ ਹੋਣਗੀਆਂ ਜੀ। ਤੁਸੀਂ ਉਹਨਾਂ ਨੇ ਕਿਹਾ ਕੀ ਆ? ਉਹਨਾਂ ਨੇ ਕਿਹਾ ਵੀ ਸਿਕਿਉਰਿਟੀ ਬਰੀਚ ਹੋਈ ਆ। ਬਾਹਲਿਆਂ ਨੇ ਇਹ ਕਿਹਾ ਵੀ ਨੌਜਵਾਨ ਨਾ ਤਾਂ ਅੱਤਵਾਦੀ ਨੇ ਨਾ ਵੱਖਵਾਦੀ। ਨਾਅਰੇ ਤਾਂ ਉਹ ਭਾਰਤ ਮਾਤਾ ਦੇ ਲਾ ਰਹੇ ਨੇ। ਨਾਅਰੇ ਤਾਂ ਤੁਸੀਂ ਦੇਖੋ ਨਾ ਜੀ, ਉਹ ਜੋ ਨਾਅਰੇ ਮੋਦੀ ਦੇ ਨੇ, ਜੋ ਨਾਅਰੇ ਕੇਜਰੀਵਾਲ ਦੇ ਨੇ, ਉਹੀ ਨਾਅਰੇ ਉਹ ਲਾ ਰਹੇ ਨੇ।
ਬਿਲਕੁਲ।
ਪਰ ਉਹਨਾਂ ਨੇ ਮੁੱਦਾ ਉਭਾਰਿਆ, ਦੋ ਅੰਦਰ ਸੀ, ਦੋ ਬਾਹਰ ਸੀ। ਉਹਨਾਂ ਦਾ ਭਗਤ ਸਿੰਘ ਫੈਨ ਗਰੁੱਪ ਬਣਾਇਆ ਹੋਇਆ ਤੇ ਭਗਤ ਸਿੰਘ ਦੇ ਬੁੱਤ ਤਾਂ ਲਾਏ ਹੋਏ ਨੇ। ਬਾਰ-ਬਾਰ ਭਗਤ ਸਿੰਘ ਦੀ ਗੱਲ ਕਰਦੇ ਹੋ, ਜੇ ਉਹਦੀ ਕੋਈ ਸਪਿਰਿਟ ਨੂੰ ਪੁਰਅਮਨ ਤਰੀਕੇ ਨਾਲ ਸਾਹਮਣੇ ਅੱਗੇ ਲੈ ਕੇ ਆਉਂਦਾ ਤਾਂ ਉਹਦੇ ਵਿੱਚ ਨੁਕਸਾਨ ਕੀ ਆ? ਪਰ ਸਿਕਿਉਰਿਟੀ ਬਾਰੇ ਇਹ ਬਿਆਨ ਦੇਣ ਨੂੰ ਤਿਆਰ ਨਹੀਂ।
ਪਰ ਮਾਲੀ ਜੀ, ਉਹ ਬੰਦਿਆਂ ਨੇ ਠੀਕ ਆ ਅੰਦਰ ਵੜ ਗਏ, ਘੁਸਪੈਠ ਇੱਕ ਤਰ੍ਹਾਂ ਨਾਲ ਕੀਤੀ ਆ। ਇਹੀ ਗੱਲ ਉਹ ਲੋਕ ਸਭਾ ਦੇ ਬਾਹਰ ਵੀ ਪ੍ਰੋਟੈਸਟ ਕਰ ਸਕਦੇ ਸੀ, ਆਪਣੀ ਗੱਲ ਕਹਿ ਸਕਦੇ ਸੀ, ਮੀਡੀਆ ਸਾਹਮਣੇ ਸਗੋਂ ਤੇ ਹੁੰਦਾ। ਉਹਨਾਂ ਨੇ ਵੀ ਕਿਤੇ ਨਾ ਕਿਤੇ ਚੁੱਕ ਤਾਂ ਕੀਤੀ ਹੈ ਨਾ ਕਿ ਇਸ ਤਰ੍ਹਾਂ ਤੁਸੀਂ ਕਰਨਾ, ਪਰ ਨਾਲ ਕੇਂਦਰ ਨੇ ਜਵਾਬਾ ਲਾ ਕੇ ਉਦੋਂ ਵੀ ਹੋਰ ਜ਼ਿਆਦਾ ਗਲਤੀ ਕਰ ਲਈ।
ਖੋਖਰ ਸਾਹਿਬ, ਹਰ ਇੱਕ ਗੱਲ ਦੇ ਅੱਡ ਅੱਡ ਅਰਥ ਨੇ। ਭਗਤ ਸਿੰਘ ਨੇ ਜੋ ਕੀਤਾ ਸੀ ਉਹਦੇ ਭਗਤ ਸਿੰਘ ਤੇ ਇਨਕਲਾਬੀਆਂ ਲਈ ਹੋਰ ਅਰਥ ਸੀ, ਜਿਹੜੀ ਅਸੈਂਬਲੀ ਵਾਲੇ ਸੀ ਅੰਗਰੇਜ਼ ਸੀ, ਉਹਨਾਂ ਲਈ ਹੋਰ ਅਰਥ ਸੀ। ਇਤਿਹਾਸ ਨੇ ਇਹ ਸਾਬਤ ਕੀਤਾ ਕਿ ਅੱਜ ਦੇ ਅੱਤਵਾਦੀ ਕੱਲ੍ਹ ਦੇ ਸ਼ਹੀਦ ਬਣ ਜਾਂਦੇ ਨੇ।
ਬਿਲਕੁਲ।
ਸੋ ਇਸ ਕਰਕੇ ਆਪਾਂ ਕਹਿੰਦੇ ਉਹਨਾਂ ਨੇ ਉਲੰਘਣਾ ਕੀਤੀ, ਮਤਲਬ ਉਹਨਾਂ ਨੇ ਨਜ਼ਰੀਏ ਤੋਂ ਦੇਖੋ ਨਾ ਵੀ ਉਹ ਬਾਹਰ ਤਾਂ ਹੁਣ ਧਰਨੇ ਨਹੀਂ ਲੱਗਣ ਦਿੰਦੇ, ਕਿੰਨੇ ਧਰਨੇ ਲਾ ਕੇ ਉਹ ਪਹਿਲਵਾਨ ਕੁੜੀਆਂ ਨਾਲ ਕੀ ਹੋਇਆ, ਕੋਈ ਗੱਲ ਸੁਣਦਾ ਕਿਸੇ ਦੀ?
ਇੱਕ ਤਰ੍ਹਾਂ ਨਾਲ ਬੇਚੈਨੀ ਹੈ ਯੂਥ ਦੇ ਵਿੱਚ, ਕਹਿਣ ਦਾ ਮਤਲਬ ਇਹ ਹੈ।
ਬੇਚੈਨੀ ਉਹਨਾਂ ਨੇ ਪ੍ਰਗਟ ਕੀਤੀ ਆ, ਉਹਨਾਂ ਜਿਹੜਾ ਸਥਾਪਿਤ ਲਾ ਸੀ ਉਹਦੀ ਉਲੰਘਣਾ ਕੀਤੀ ਆ, ਕੀਤੀ ਤਾਂ ਪੁਰਅਮਨ ਤਰੀਕੇ ਨਾਲ ਆ ਨਾ ਜੀ, ਮਤਲਬ ਇੱਕ ਇਹੋ ਜਿਹੀ ਵੱਡੀ ਗੱਲ ਉਹਨਾਂ ਨੇ ਕੀਤੀ ਆ। ਸੋ ਇਸ ਕਰਕੇ ਉਹਦਾ ਕਾਨੂੰਨ ਉਹਨਾਂ ਤੇ ਲੱਗ ਜਾਣਾ ਚਾਹੀਦਾ ਸੀ। ਲਾ ਤਾਂ ਤੁਸੀਂ ਯੂਆਪਾ ਸਾਬਤ ਕਿਵੇਂ ਕਰੋਗੇ? ਮਤਲਬ ਵਿਰੋਧੀ ਧਿਰ ਜੇ ਸਿਆਣੀ ਹੋਵੇ, ਇਸ ਮੁੱਦੇ ਨੂੰ ਬੇਰੁਜ਼ਗਾਰੀ ਤੇ ਮਹਿੰਗਾਈ ਦੇ ਮੁੱਦੇ ਦਾ ਏਜੰਡਾ ਬਣਾਵੇ ਆਪਦਾ ਤੇ ਨਾਲ ਇਹ ਹਵਾਲਾ ਦੇਵੇ।
ਬਲਕਿ ਇਹ ਕਹਿਣ ਕਿ ਜੁਆਪਾ ਲਾਉਣ ਦੀ ਬਿਲਕੁਲ ਲੋੜ ਨਹੀਂ, ਨੌਜਵਾਨਾਂ ਨੇ ਜਿਹੜੀ ਬੇਚੈਨੀ ਜ਼ਾਹਿਰ ਕੀਤੀ ਉਹਦਾ ਹੱਲ ਕਰੋ।
ਮੈਂ ਕਹਿਣਾ ਜੀ ਤੁਸੀਂ ਆਪਦੇ ਇੱਕ ਐਮਪੀ ਨੂੰ ਜਿਹਨੇ ਪਾਸ ਦਿੱਤੇ ਸੀ ਉਹਨੂੰ ਬਚਾਉਣ ਲਈ 141 ਬੰਦੇ ਸਸਪੈਂਡ ਕਰਤੇ। ਜਿਹੜੀ ਆਪਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਇਹ ਕਾਂਗਰਸ ਮੁਕਤ ਭਾਰਤ ਦੀ ਗੱਲ ਕਰਦੇ ਸੀ, ਫਿਰ ਆਲੋਚਨਾ ਮੁਕਤ ਜਮਹੂਰੀਅਤ ਦੀ ਗੱਲ ਕਰਦੇ ਆ, ਹੁਣ ਵਿਰੋਧੀ ਧਿਰ ਮੁਕਤ ਸੰਸਦ ਬਣਾ ਰਿਹਾ ਇਹ।
ਓਕੇ।
ਜਿਹੜਾ ਬੋਲੂ ਕਿਸੇ ਨੂੰ ਕੋਈ ਆਗਿਆ ਨਹੀਂ। ਆਪਦੇ ਆਪ 'ਚ ਸਾਡਾ ਇਤਿਹਾਸ ਦੇ ਵਿੱਚ ਕਾਲੇ ਦਿਨ ਸਿਰਜੇ ਜਾ ਰਹੇ ਨੇ ਮੇਰੇ ਹਿਸਾਬ ਦੇ ਨਾਲ। ਇਹ ਸਰਬ ਪਾਰਟੀ ਮੀਟਿੰਗ ਸੱਦਣ ਜੀ ਇਸ ਘਟਨਾ ਬਾਰੇ, ਜਾਂ ਉੱਥੇ ਬਿਆਨ ਦੇਣ, ਠੀਕ ਆ, ਉਹਨਾਂ ਨੂੰ ਝਾੜ ਝੰਬ ਕਰ ਦੇਣ, ਉਹਨਾਂ ਤੇ ਕਾਲੇ ਕਾਨੂੰਨ ਵਾਲੇ ਕੇਸ ਆ ਜਿਹੜੇ ਉਹੀ ਅੰਗਰੇਜ਼ਾਂ ਵਾਂਗੂ ਡੀਲ ਕਰਨਾ, ਫਿਰ ਫਰਕ ਕੀ? ਫਿਰ ਤਾਂ ਲੋਕ ਇਹੀ ਕਹਿਣਗੇ ਨਾ ਜੀ ਵੀ ਕਾਲੇ ਅੰਗਰੇਜ਼ ਆ ਗਏ। ਭਗਤ ਸਿੰਘ ਨੇ ਵੀ ਇਹੀ ਕਿਹਾ ਸੀ ਨਾ ਵੀ ਆਜ਼ਾਦੀ ਤਾਂ ਮਿਲ ਜੂ, ਪਰ ਮੈਨੂੰ ਖਤਰਾ ਇਹ ਆ ਵੀ ਕਾਲੇ ਅੰਗਰੇਜ਼ਾਂ ਦੇ ਹੱਥ ਮੁਲਕ ਦੀ ਸੱਤਾ ਆ ਜੂ, ਮਸਲੇ ਉਹ ਹੱਲ ਨਹੀਂ ਹੋਣੇ। ਉਹਨਾਂ ਨੇ ਭਗਤ ਸਿੰਘ ਦੀ ਉਸੇ ਆਵਾਜ਼ ਨੂੰ ਨਵੇਂ ਰੂਪ 'ਚ ਅੱਗੇ ਚੱਕਿਆ। ਹੁਣ ਆਪਾਂ ਕਹਿੰਦੇ ਸਾਡਾ ਰਾਜ ਆ, ਠੀਕ ਆ, ਸਾਡਾ ਰਾਜ ਆ, ਮੁਲਕ ਆਜ਼ਾਦ ਆ, ਪਰ ਸੂਬੇ ਤਾਂ ਗੁਲਾਮ ਨੇ ਨਾ ਜੀ। ਸਾਰੇ ਸੂਬਿਆਂ ਤੋਂ ਅਧਿਕਾਰ ਖੋਹ ਲਏ ਤੁਸੀਂ, ਲੋਕਾਂ ਤੋਂ ਲਿਖਣ ਬੋਲਣ ਦਾ ਅਧਿਕਾਰ ਖੋਹਲੀ ਜਾਂਦੇ ਹੋ। ਮੀਡੀਆ ਨਾਲ ਕੀ ਹੋਇਆ? ਵਿਰੋਧੀ ਜੋ ਕੋਈ ਬੋਲਦੇ ਨੇ, ਮਤਲਬ ਕਿੰਨਾ ਕਿੰਨਾ ਚਿਰ ਦੇ ਜੇਲ੍ਹਾਂ 'ਚ ਤੁੰਨੇ ਹੋਏ ਨੇ। ਸੋ ਇਹੀ ਜਿਹੀ ਹਾਲਤ ਦੇ ਵਿੱਚ ਇਹ ਜਿਹੜਾ ਰੋਸ ਪ੍ਰਗਟਾਵਾ ਨੌਜਵਾਨਾਂ ਦਾ ਬਿਲਕੁਲ ਵਾਜਬ ਆ, ਉਹਨੂੰ ਕੋਈ ਗਲਤ ਕਹੇ ਠੀਕ ਕਹੇ ਮਾਈਨਰ ਗੱਲ ਆ, ਪਰ ਅਸਲ ਸਵਾਲ ਆ ਵੀ ਜਿਹੜੇ ਮੁੱਦੇ ਚੱਕੇ ਨੇ ਉਹਨਾਂ ਨੇ, ਉਹਨਾਂ ਦਾ ਕੀ ਜਵਾਬ ਆ? ਉਹਨਾਂ ਦਾ ਇਹਨਾਂ ਕੋਲੇ ਕੋਈ ਜਵਾਬ ਨਹੀਂ, ਜਿਹਦੇ ਕਰਕੇ ਸਾਰਿਆਂ ਦੀ ਜ਼ੁਬਾਨ ਬੰਦ ਕਰਾ ਰਹੇ।
ਪਰ ਵਿਰੋਧੀ ਧਿਰ ਵੀ ਸਹੀ ਭੂਮਿਕਾ ਨਹੀਂ ਨਿਭਾ ਰਹੀ ਮੈਨੂੰ ਲੱਗਦਾ। ਵਿਰੋਧੀ ਧਿਰ ਨੂੰ ਜਿਹੜੇ ਪੈਂਤੜੇ ਲੈਣੇ ਚਾਹੀਦੇ ਸੀ, ਇੱਕ ਮੌਕਾ ਸੀ ਕਿ ਨੌਜਵਾਨਾਂ ਨੇ ਬਹੁਤ ਸਾਰੇ ਮੁੱਦੇ ਉਭਾਰਤੇ ਕਿ ਬੇਚੈਨੀ ਆ, ਬੇਰੁਜ਼ਗਾਰੀ ਆ, ਮਹਿੰਗਾਈ ਆ, ਉਹ ਮੁੱਦਾ ਚੱਕ ਨਹੀਂ ਰਹੀ ਵਿਰੋਧੀ ਧਿਰ। ਵਿਰੋਧੀ ਧਿਰ ਵੀ ਇਹ ਸੋਚਦੀ ਹੈ ਕਿ ਅਗਲੀ ਸੱਤਾ 'ਤੇ ਕਾਬਜ਼ ਕਿਵੇਂ ਹੋਣਾ। ਵਿਰੋਧੀ ਨੂੰ ਚਾਹੀਦਾ ਸੀ ਕਿ ਹੁਣ ਵਾਲੀ ਜਿਹੜੀ ਸਰਕਾਰ ਆ ਇਹਨੂੰ ਘੱਟੋ ਘੱਟ ਕੋਈ ਢਾਹ ਲਾਉਂਦੀ, ਲੋਕਾਂ ਦੇ ਵਿੱਚ ਪ੍ਰਚਾਰ ਕਰਦੀ, ਨਾਲੇ ਉਹਨਾਂ ਦੀ ਕੁਰਸੀ ਫਿਰ ਸੁਰੱਖਿਅਤ ਰਹਿ ਜਾਣੀ ਸੀ। ਉਹਨਾਂ ਦੀ ਨਿਗਾਹ ਕਿ ਗੱਠਜੋੜ ਬਣਾਓ, ਇੰਡੀਆ ਗੱਠਜੋੜ ਬਣਾ ਕੇ ਕਾਬਜ਼ ਕਿਵੇਂ ਹੋਣਾ, ਉੱਥੇ ਗੜਬੜ ਹੈਗੀ ਹੈ।
ਨਹੀਂ ਦੇਖੋ, ਇਹ ਤਾਂ ਗੱਲ ਹੈਗੀ ਵਾ, ਉਹਨਾਂ ਨੇ ਮੁੱਖ ਜ਼ੋਰ ਇਸ ਗੱਲ ਤੇ ਦਿੱਤਾ ਵੀ ਬਰੀਚ ਬਾਰੇ, ਜਿਹੜੀ ਸਿਕਿਉਰਿਟੀ ਬਰੀਚ ਹੋਈ ਆ ਇਹਦੇ ਬਾਰੇ ਗ੍ਰਹਿ ਮੰਤਰੀ ਜਾਂ ਉਹ ਬਿਆਨ ਦੇਣ।
ਹੁਣ ਇਹ ਤੋਂ ਟਲਦੇ ਆ, ਕਿਉਂਕਿ ਜਦੋਂ ਬਿਆਨ ਦੇਣਗੇ ਬਹਿਸ ਤਾਂ ਤਾਂ ਹੀ ਹੋਊ ਨਾ ਜੀ ਵੀ ਉਹ ਕੌਣ ਨੇ, ਕੀ ਨੇ।
ਓਕੇ।
ਪਿਛੋਕੜ ਤਾਂ ਉਹਨਾਂ ਦਾ ਆਮ ਆ, ਆਮ ਘਰਾਂ ਦੇ ਬੱਚੇ ਨੇ। ਆ ਹਰਿਆਣੇ ਦੀ ਬੇਟੀ ਆ ਜਿਹੜੀ ਹੋਰ ਅੰਦੋਲਨਾਂ 'ਚ ਵੀ ਜਾਂਦੀ ਰਹੀ ਆ, ਲੋਕ ਵੀ ਉਹਨਾਂ ਦੇ ਹੱਕ 'ਚ ਆ ਰਹੇ ਨੇ। ਜਿਹੜੀ ਕਿਉਂਕਿ ਇੱਕ ਰਾਸ਼ਟਰਵਾਦ ਦੀ ਐਡੀ ਦਹਿਸ਼ਤ ਪਾਈ ਹੋਈ ਆ ਨਾ ਲੋਕਾਂ ਦੇ ਮਨਾਂ ਤੇ, ਵਿਰੋਧੀ ਪਾਰਟੀਆਂ ਦੇ ਮਨਾਂ ਤੇ, ਵੀ ਕਿਤੇ ਸਾਡੇ ਤੇ ਦੋਸ਼ ਨਾ ਲੱਗ ਜੇ, ਜੋ ਆਪਾਂ ਨਾ ਲੱਗ ਜੇ ਜਾਂ ਦੋਸ਼ ਨਾ ਲੱਗ ਜੇ।
ਜੋਪਾ ਨਾ ਲੱਗ ਜੇ,
ਯਾਰ ਬਾਘਾ ਬਾਰਡਰ ਖੋਲ੍ਹਣ ਦੀ ਮੰਗ ਕਿੰਨੀ ਵਾਜਬ ਆ, ਕਿਸਾਨੀ ਨੂੰ ਕਿੰਨਾ ਫਾਇਦਾ ਇਹਦਾ। ਲੈ ਇਹ ਨਹੀਂ ਕਿਸਾਨ ਯੂਨੀਅਨਾਂ ਕਰਦੀਆਂ, ਸਵਾਰ ਕੇ ਕਰਦੀਆਂ ਨੇ ਕੁਛ, ਬਾਕੀ ਨਹੀਂ ਕਰਦੀਆਂ ਵੀ ਕਿਤੇ ਸਾਡੇ ਤੇ ਆਹ ਦੋਸ਼ ਨਾ ਲੱਗ ਜੇ। ਸੋ ਇਸ ਕਰਕੇ ਉਹ ਦਹਿਸ਼ਤ ਵੀ ਆ ਜਿਹਦੇ ਕਰਕੇ ਉਹ ਉਸ ਗੱਲ ਤੋਂ ਮਤਲਬ ਪੂਰੀ ਬੋਲਿਆ ਰਾਹੁਲ ਗਾਂਧੀ। ਕਿਉਂਕਿ ਉਹਨਾਂ ਨੂੰ ਗੱਲ ਤਾਂ ਇਹੀ ਕਹਿਣੀ ਪੈਣੀ ਆ, ਜੋ ਹੋਇਆ ਗਲਤ ਹੋਇਆ, ਮੇਰੀ ਤਾਂ ਕੋਈ ਮਜਬੂਰੀ ਨਹੀਂ, ਮੈਂ ਤਾਂ ਵਿਰੋਧੀ ਆ। ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਦਾ, ਜਦੋਂ ਰਜੀਵ ਲੌਂਗੋਵਾਲ ਸਮਝੌਤਾ ਹੋਇਆ, ਮਤਲਬ ਪੈਗਾਮ ਗਰੁੱਪ ਸੀ ਸਾਡਾ, ਅਸੀਂ ਫੈਸਲਾ ਕਰ ਲਿਆ ਵੀ ਇਹਦੇ ਖਿਲਾਫ ਨਾ ਪਾਰਲੀਮੈਂਟ 'ਚ ਪੈਂਫਲੇਟ ਸਿੱਟਣੇ ਆ।
ਓਕੇ।
ਅਸੀਂ ਖੁੱਡੀਆਂ ਸਾਹਿਬ ਨੂੰ ਮਿਲੇ, ਮੈਂ ਮਿਲਿਆ, ਅਸੀਂ ਕੀ, ਮੈਂ ਗੱਲ ਕੀਤੀ ਉਹਨਾਂ ਨਾਲ, ਖੁੱਡੀਆਂ ਸਾਹਿਬ ਕਹਿੰਦੇ ਹਾਂ ਬਈ ਮੈਂ ਪਾਸ ਤੁਹਾਨੂੰ ਦੇ ਦੂੰ। ਮਤਲਬ ਜੇ ਉਹ ਸਕੀਮ ਸਿਰੇ ਚੜ੍ਹ ਜਾਂਦੀ, ਮੈਂ ਨਹੀਂ ਕਹਿੰਦਾ ਵੀ ਮੈਂ ਹੀ ਜਾਣਾ ਸੀ ਪਾਰਲੀਮੈਂਟ 'ਚ, ਗਰੁੱਪ ਵੱਲੋਂ ਕਿਹੜਾ ਜਾਂਦਾ, ਕਿਵੇਂ ਜਾਂਦਾ, ਕਿਹਨੂੰ ਪਾਸ ਮਿਲਦੇ, ਅਸੀਂ ਉਦੋਂ ਸੋਚੀ ਬੈਠੇ ਸੀ ਵੀ ਆਹ ਕਰਨਾ। ਉਹ ਤਾਂ ਦਰਦਨਾਕ ਚਲੋ ਘਟਨਾ ਵਾਪਰ ਗਈ, ਖੁੱਡੀਆਂ ਸਾਹਿਬ ਹੀ ਨਹੀਂ ਰਹੇ, ਫਿਰ ਗੱਲੇ ਕਿਸੇ ਹੋਰ ਪਾਸੇ ਹੋ ਗਈ। ਸੋ ਇਸ ਕਰਕੇ ਇਹੋ ਜਿਹੀ ਗੱਲ ਵਿਰੋਧੀ ਧਿਰਾਂ ਵੱਲੋਂ ਇਸ ਗੱਲ ਦਾ ਜਿਹੜਾ ਤੱਤ ਆ ਉਹਨੂੰ ਉਭਾਰਨਾ ਚਾਹੀਦਾ ਲੋਕ।